ਲਾਲ ਪਾਣੀ ਜੀਵਨ ਦਾ ਹਾਣੀ, ਪੀ ਕੇ ਇਹਨੂੰ ਹੋਜੂ ਮੱਤ ਸਿਆਣੀ, ਵੇਖੀ ਕਿਵੇਂ ਚੱਲੂ ਤੰਦਰੁਸਤੀ ਦੀ ਮਧਾਣੀ। ਜੇਕਰ ਤੁਸੀਂ ਆਪਣੀ ਉਮਰਾਂ ਦੀ ਕਹਾਣੀ, ਤੰਦਰੁਸਤੀ ਦੀ ਕਹਾਣੀ ਲੰਮੀ ਕਰਨੀ ਚਾਹੁੰਦੇ ਹੋ ਤੇ ਲਾਲ ਪਾਣੀ ਤੁਹਾਡੇ ਵਾਸਤੇ ਅੰਮ੍ਰਿਤ ਹੈ। ਮੈਂ ਕਿ ਰੂਹ ਅਫਜ਼ਾ ਹੈ ਤਾਂ ਤੁਸੀਂ ਕਿਹਾ ਵੀ ਰੂਹ ਅਫਜ਼ਾ ਨਹੀਂ, ਮੈਂ ਕਿਹਾ ਕੋਈ ਹੋਰ ਸ਼ਰਬਤ ਹੈ, ਕੋਈ ਗੁਲਾਬ ਦਾ ਸ਼ਰਬਤ ਹੈ, ਤੁਸੀਂ ਕਿਹਾ ਵੀ ਗੁਲਾਬ ਨਹੀਂ ਹੈ, ਤੇ ਫਿਰ ਇਹ ਲਾਲ ਕਿਵੇਂ ਕੀਤਾ?
ਇਹ ਰੂਹ ਅਫਜ਼ਾ ਨਹੀਂ ਹੈ, ਲੇਕਿਨ ਰੂਹ ਦਾ ਹਾਣੀ ਜ਼ਰੂਰ ਹੈ। ਪਿੱਤੇ 'ਚ ਪੱਥਰੀ, ਕਿਡਨੀ 'ਚ ਪੱਥਰੀ, ਗੁਰਦੇ ਦੇ ਵਿੱਚ ਬਵਾਸੀਰ ਦੀ ਸਮੱਸਿਆ, ਅਲਸਰ ਕੋਲਾਈਟਿਸ, ਭਾਵ ਫੂਡ ਪਾਈਪ ਦੇ ਵਿੱਚ ਜ਼ਖਮ ਹੋਣਾ, ਮੂੰਹ ਦੇ ਵਿੱਚ ਛਾਲੇ ਹੋਣਾ, ਔਰ ਇਸ ਤੋਂ ਇਲਾਵਾ ਜਿਨ੍ਹਾਂ ਦਾ ਐਚ ਬੀ ਘੱਟ ਹੈ, ਮੀਨਸ ਬੀ ਪੀ ਵੀ ਲੋ ਹੋ ਜਾਂਦਾ ਜਾਂ ਕਿਸੇ ਦਾ ਬੀ ਪੀ ਵੱਧ ਵੀ ਜਾਂਦਾ ਹੈਗਾ, ਸਕਿਨ ਦੀ ਸਮੱਸਿਆ ਹੈਗੀ ਹੈ, ਉਹ ਵਾਰ-ਵਾਰ ਸਟੋਨ ਵੱਧ ਰਹੇ ਨੇ ਉਹਦੇ ਪਿੱਤੇ 'ਚ ਜਾਂ ਵਾਰ-ਵਾਰ ਸਟੋਨ ਬਣ ਰਹੇ ਨੇ ਕਿਡਨੀ ਦੇ ਵਿੱਚ, ਯੈਸ।
ਉਹਨਾਂ ਨੂੰ ਖਤਮ ਕਰੇਗੀ? ਸਾਨੂੰ ਇਹ ਫਾਰਮੂਲਾ ਦੱਸ ਦਿਓ ਵੀ ਕੀ ਨੁਸਖਾ ਹੈ, ਕੀ ਫਾਰਮੂਲਾ ਹੈ ਔਰ ਕਿਵੇਂ ਬਣਾਉਣਾ ਹੈ।
ਦੇਖੋ, ਇਹਦੇ ਲਈ ਤੁਹਾਨੂੰ ਥੋੜ੍ਹਾ ਵੇਟ ਕਰਨੀ ਪੈਣੀ ਹੈ ਔਰ ਇਹਦੇ ਵਾਸਤੇ ਅਸੀਂ ਬਕਾਇਦਾ ਇੱਕ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਤੇਈ ਮਾਰਚ ਨੂੰ ਤਰਨਤਾਰਨ ਸਾਹਿਬ ਦੇ ਵਿੱਚ, ਗੁਰੂ ਕਾ ਖੂਹ, ਉੱਥੇ ਕੈਂਪ ਆਪਾਂ ਆਰਗੇਨਾਈਜ਼ ਕਰ ਰਹੇ ਹਾਂ।
ਗੁਰਦੁਆਰਾ ਗੁਰਦੁਆਰੇ 'ਚ ਗੁਰੂ ਘਰ
ਗੁਰਦੁਆਰਾ ਸਾਹਿਬ ਹੈ ਗੁਰੂ ਕਾ ਖੂਹ। ਇਹਦੇ ਬਣਾਉਣ ਦਾ ਜਿਹੜਾ ਪੂਰਾ ਫਾਰਮੂਲਾ ਹੈਗਾ, ਪੂਰਾ ਪੇਟੈਂਟ, ਪੂਰਾ ਇਹਦਾ ਜਿਹੜਾ ਜਿਹਨੂੰ ਕਹਿੰਦੇ ਆ ਕਿ ਸੀਕ੍ਰੇਟ ਹੈ, ਉਹ ਆਪਾਂ ਉੱਥੇ ਰਿਵੀਲ ਕਰਾਂਗੇ ਕੈਂਪ ਦੇ ਵਿੱਚ।
ਤੁਸੀਂ ਤਾਂ ਇਹ ਕਹਿ ਰਹੇ ਸੀ ਵੀ ਸ਼ੂਗਰ ਘਟਾ ਕੇ ਭੇਜਾਂਗੇ ਉੱਥੋਂ, ਜਿਹਦੀ ਸ਼ੂਗਰ ਹੋਊਗੀ।
ਹਾਂ, ਆਲਰੇਡੀ ਆਲਰੇਡੀ ਉਹਦੀ ਨਾਲ ਰੈਮਡੀਜ਼ ਵੀ ਦਵਾਂਗੇ ਨਾਲ ਦੀ ਨਾਲ।
ਨਹੀਂ, ਤੁਸੀਂ ਕੈਂਪ ਦੇ ਵਿੱਚੋਂ ਹੀ ਸ਼ੂਗਰ ਘਟਾ ਕੇ ਭੇਜੋਗੇ?
ਨੈਚੁਰਲੀ ਹੈ ਕਿ ਜਿਹੜਾ ਫਾਰਮੂਲੇ ਨੂੰ ਲਿਖ ਕੇ ਲੈ ਗਿਆ, ਉਹ ਆਪਣੇ ਪਰਿਵਾਰ ਦੇ ਵਿੱਚੋਂ ਸੱਤਰ ਤੋਂ ਅੱਸੀ ਪਰਸੈਂਟ ਜਿਹੜੀਆਂ ਲੀਵਰ ਨਾਲ ਜੁੜੀਆਂ ਹੋਈਆਂ, ਕਿਡਨੀ ਨਾਲ ਜੁੜੀਆਂ ਹੋਈਆਂ, ਆਂਤੜੀਆਂ ਨਾਲ ਜੁੜੀਆਂ ਹੋਈਆਂ, ਯੂਟਰਸ ਨਾਲ ਜੁੜੀਆਂ ਹੋਈਆਂ ਔਰ ਬੀਪੀ, ਹਾਈ ਬੀਪੀ ਔਰ ਗੈਸਟ੍ਰਿਕ ਪ੍ਰੋਬਲਮ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ, ਗਰਮੀਆਂ ਦੇ ਵਿੱਚ ਇਹ ਸ਼ਰਬਤ ਦਾ ਰੋਲ ਵੀ ਨਿਭਾਏਗਾ ਔਰ ਇਹ ਬਾਡੀ ਚੋਂ ਗੰਦਗੀ ਨੂੰ ਬਾਹਰ ਕੱਢਣ ਦਾ ਰੋਲ ਵੀ ਨਿਭਾਏਗਾ।
ਕਹਿ ਰਹੇ ਸੀ ਵੀ ਜਿਨ੍ਹਾਂ ਨੇ ਢਿੱਡ ਤੌੜੇ ਵਰਗੇ ਹੋਏ ਹੋਏ ਨੇ, ਤੌਲੇ ਵਰਗੇ ਹੋਏ ਹੋਏ ਨੇ, ਸਾਰਾ ਸਰੀਰ ਬਿਲਕੁਲ ਠੀਕ ਹੈ ਪਰ ਇਕੱਲਾ ਢਿੱਡ ਹੀ ਨਿਕਲਿਆ ਹੋਇਆ।
ਕੰਟੀਨਿਊ ਕਰਨ ਦੇ ਨਾਲ ਤੁਸੀਂ ਅਪਰੋਕਸੀਮੇਟਲੀ ਪੰਜ ਤੋਂ ਪੰਦਰਾਂ ਕਿਲੋ ਤੱਕ ਦਾ weight ਆ ਜਿਹੜਾ ਆਪਣਾ ਰਿਡਿਊਸ ਕਰ ਸਕਦੇ। ਇਹਨੂੰ ਅਗਰ ਇਹ ਕਹਿ ਲਿਆ ਜਾਵੇ ਕਿ ਇੱਕ ਆਉਣ ਵਾਲੇ ਸਮੇਂ 'ਚ ਤੁਹਾਡੇ ਸਰੀਰ ਨੂੰ ਕੈਂਸਰ ਤੋਂ ਰੋਕਥਾਮ ਕਰੇਗੀ, ਕੈਂਸਰ ਸੈੱਲ ਨੂੰ ਵਧਣ ਤੋਂ ਰੋਕੇਗੀ, ਤਾਂ ਇਹ ਝੂਠ ਨਹੀਂ ਹੋਏਗਾ। ਇਹ ਸਭ ਤੋਂ ਇੱਕ ਅੰਮ੍ਰਿਤ ਵਰਗੀ ਚੀਜ਼ ਤੁਸੀਂ ਉਸ ਦਿਨ ਸਿੱਖ ਕੇ ਲੈ ਕੇ ਜਾਓਗੇ।
ਤੇ ਕਹਿ ਰਹੇ ਵੀ ਜਿਹੜਾ ਇਹ ਰੈੱਡ ਵਾਟਰ ਪੀ ਲੂਗਾ ਉਹਨੂੰ ਪਿਸ਼ਾਬ ਵੀ ਗੁਲਾਬੀ ਰੰਗ ਦਾ ਆਇਆ ਕਰੇਗਾ।
ਆ ਸਕਦਾ।
ਦੱਸ ਸਕਦਾ ਮੈਂ ਇਹਦੇ ਵਿੱਚ ਕੀ ਕੀ ਪਿਆ ਹੋਇਆ? ਬਹੁਤ ਘੈਂਟ ਟੇਸਟ ਹੈ।
ਚਲੋ,
ਮੈਨੂੰ ਲੱਗਦਾ ਕਿ ਜਿਹੜੇ ਅਸੀਂ ਠੰਡੇ ਠੁੰਡੇ ਪੀਂਦੇ ਆ ਨਾ, ਆਉਣ ਵਾਲੇ ਕਾਲੇ ਪੀਲੇ ਹਰੇ ਡਰ ਡੁਰਜੇ ਵਾਲੇ, ਮੈਨੂੰ ਲੱਗਦਾ ਸਾਰੇ ਡਰ ਕੱਢ ਦੂਗਾ ਜੀ।
ਡੈਫੀਨੇਟਲੀ। ਸੋ
ਡਾਕਟਰ ਸਾਹਿਬ, ਖੁਸ਼ਬੂ ਵਾਲਾ ਕੀ ਪਾਇਆ ਹੈ? ਤਾਂ ਮੂੰਹ ਚੋਂ ਖੁਸ਼ਬੂ ਆਉਣ ਲੱਗ ਗਈ, ਮੈਨੂੰ ਆਪਣੇ ਆਪ ਨੂੰ ਫੀਲ ਹੋ ਰਿਹਾ।
ਬਸ ਇਹ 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 ਤਾਂ ਜਸਟ ਤੁਸੀਂ ਇੱਕ ਸਿਪ ਲਈ ਹੈ। ਇਹ ਜਿਹੜੀ ਗਰਮੀ ਹੈ, ਇਸ ਵਾਰੀ ਪੂਰਾ ਪੰਜਾਬ, ਪੂਰਾ ਭਾਰਤ ਇਸ ਲਾਲ ਪਾਣੀ ਨੂੰ ਘਰ ਦੇ ਵਿੱਚ ਇੰਜੋਏ ਕਰੇਗਾ।
ਲਾਲ ਪਾਣੀ ਜੀਵਨ ਦਾ ਹਾਣੀ, ਪੀ ਕੇ ਇਹਨੂੰ ਹੋਜੂ ਮੱਤ ਸਿਆਣੀ, ਵੇਖੀ ਕਿਵੇਂ ਚੱਲੂ ਤੰਦਰੁਸਤੀ ਦੀ ਮਧਾਣੀ, ਸਾਰੀ ਗੰਦਗੀ ਜਾਣੀ ਐ ਛਾਣੀ, ਫੇਰ ਲੰਮੀ ਹੋਜੂ ਉਮਰਾਂ ਦੀ ਕਹਾਣੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਹ ਲਾਲ ਪਾਣੀ ਕੋਈ ਰੂਹ ਅਫਜ਼ਾ ਹੈ ਜਾਂ ਫਿਰ ਕੋਈ ਸ਼ਰਬਤ ਹੈ, ਪਰ ਨਾ ਇਹ ਕੋਈ ਰੂਹ ਅਫਜ਼ਾ ਹੈ ਤੇ ਨਾ ਹੀ ਇਹ ਕੋਈ ਸ਼ਰਬਤ ਹੈ। ਸਗੋਂ ਜੇਕਰ ਤੁਸੀਂ ਆਪਣੀ ਉਮਰਾਂ ਦੀ ਕਹਾਣੀ, ਤੰਦਰੁਸਤੀ ਦੀ ਕਹਾਣੀ ਲੰਮੀ ਕਰਨੀ ਚਾਹੁੰਦੇ ਹੋ ਤੇ ਇਹ ਲਾਲ ਪਾਣੀ ਤੁਹਾਡੇ ਵਾਸਤੇ ਅੰਮ੍ਰਿਤ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਦੁਨੀਆ ਭਰ ਦੇ ਨਾਮਵਰ ਡਾਕਟਰ ਡਾਕਟਰ ਵਰਿੰਦਰ ਸਿੰਘ ਭੁੱਲਰ, ਜਿਹੜੇ ਕਿ ਇਸ ਪਾਣੀ ਬਾਬਤ ਤੁਹਾਡੇ ਨਾਲ ਅਜਿਹੀਆਂ ਗੱਲਾਂ ਸਾਂਝੀਆਂ ਕਰਨ ਵਾਲੇ ਨੇ ਕਿ ਤੁਸੀਂ ਹੈਰਾਨ ਰਹਿ ਜਾਓਗੇ। ਸਾਡੇ ਨਾਲ ਨੇ ਇਸ ਵੇਲੇ ਦੁਨੀਆ ਭਰ ਦੇ ਨਾਮਵਰ ਡਾਕਟਰ ਡਾਕਟਰ ਵਰਿੰਦਰ ਸਿੰਘ ਭੁੱਲਰ, ਜਿਹੜੇ ਕਿ ਬੂੰਦਾਂ ਨਾਲ, ਪਾਣੀ ਵਰਗੀਆਂ ਬੂੰਦਾਂ ਨਾਲ ਬਹੁਤ ਕ੍ਰੋਨਿਕਲ ਜਿਹੜੇ ਡਿਜ਼ੀਜ਼ ਹੈਗੇ ਨੇ ਉਹਨਾਂ ਦਾ ਟ੍ਰੀਟਮੈਂਟ, ਉਹਨਾਂ ਦਾ ਇਲਾਜ ਜਿਹੜਾ ਉਹ ਦੱਸਦੇ ਨੇ। ਪਿਛਲੀ ਵਾਰ ਉਹਨਾਂ ਦਾ ਜਿਹੜਾ ਗੋਲਡਨ ਮਿਲਕ ਜਿਹੜਾ ਉਹ ਬਹੁਤ ਜ਼ਿਆਦਾ ਫੇਮਸ ਹੋਇਆ, ਬਹੁਤ ਲੋਕਾਂ ਨੇ ਉਹਦਾ ਫਾਇਦਾ ਲਿਆ। ਲੋਕਾਂ ਦੀਆਂ ਦਵਾਈਆਂ ਜਿਹੜੀਆਂ ਕੂੜੇ ਦੇ ਵਿੱਚ ਉਹਨਾਂ ਨੇ ਐਲੋਪੈਥੀ ਵਾਲੀਆਂ ਜਿਹੜੀਆਂ ਖਾਂਦੇ ਸੀ ਉਹ ਸੁੱਟਤੀਆਂ। ਵੱਡੇ ਵੱਡੇ ਕਰਾਮਾਤਾਂ ਜਿਹੜਾ ਅਸੀਂ ਕਹਿ ਲਈਏ ਕਿ ਉਸ ਗੋਲਡਨ ਮਿਲਕ ਨੇ ਕੀਤੇ। ਤੇ ਹੁਣੇ ਲਾਲ ਪਾਣੀ ਕੀ ਕਰੇਗਾ, ਇਹ ਵੀ ਡਾਕਟਰ ਸਾਹਿਬ ਤੋਂ ਪੁੱਛਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ। Haqeeqat TV Punjabi ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਹਜੇ ਤੇ ਲੋਕਾਂ ਨੂੰ ਗੋਲਡਨ ਮਿਲਕ ਤੋਂ ਹੀ ਨਹੀਂ ਸਾਹ ਆਇਆ ਸੀ, ਗੋਲਡਨ ਮਿਲਕ ਦੇ ਯਾਨੀ ਕਿ ਸਾਹ ਇਨ ਦੇ ਸੈਂਸ ਵੀ ਫਾਇਦੇ ਬੜੇ ਹੋ ਰਹੇ ਨੇ, ਤੇ ਹੁਣ ਤੁਸੀਂ ਲੈ ਕੇ ਆਏ ਹੋ ਇਹ ਲਾਲ ਪਾਣੀ, ਇਹ ਕੋਈ ਰੂਹ ਅਫਜ਼ਾ ਤੁਸੀਂ ਕਹਿ ਰਹੇ। ਮੈਂ ਤੁਹਾਨੂੰ ਪੁੱਛਿਆ ਕਿ ਇਹ ਰੂਹ ਅਫਜ਼ਾ ਹੈ ਤਾਂ ਤੁਸੀਂ ਕਿਹਾ ਵੀ ਰੂਹ ਅਫਜ਼ਾ ਨਹੀਂ। ਮੈਂ ਕਿਹਾ ਕੋਈ ਹੋਰ ਸ਼ਰਬਤ ਹੈ, ਕੋਈ ਗੁਲਾਬ ਦਾ ਸ਼ਰਬਤ ਹੈ, ਤੁਸੀਂ ਕਿਹਾ ਵੀ ਗੁਲਾਬ ਨਹੀਂ ਹੈ, ਤੇ ਫਿਰ ਇਹ ਲਾਲ ਕਿਵੇਂ ਕੀਤਾ?
ਇਹ ਰੂਹ ਅਫਜ਼ਾ ਨਹੀਂ ਹੈ, ਲੇਕਿਨ ਰੂਹ ਦਾ ਹਾਣੀ ਜ਼ਰੂਰ ਹੈ।
ਕੀ ਬਾਤ ਹੈ
ਠੀਕ ਹੈ। ਔਰ ਇਹ ਸਰੀਰ ਦੇ ਅੰਦਰ ਦੇਖੋ, ਆਲ ਸੀਜ਼ਨ ਵਾਈਜ਼ ਅਸੀਂ ਜਿਹੜੀ ਸਾਡੀ ਆਰ ਐਨ ਡੀ ਹੈ ਨਾ, ਸੀਜ਼ਨ ਵਾਈਜ਼ ਅਸੀਂ ਉਹਨਾਂ ਚੀਜ਼ਾਂ ਨੂੰ ਇੰਟਰੋਡਿਊਸ ਕਰਵਾ ਰਹੇ ਹਾਂ, ਤਾਂ ਜੋ ਜਿਹੜੀਆਂ ਆਪਣੀਆਂ ਵੀਡੀਓਜ਼ ਬਣ ਰਹੀਆਂ ਨੇ, ਇਹ ਇੱਕ ਐਜੂਕੇਸ਼ਨ ਮਕਸਦ ਵੀ ਪੂਰਾ ਇੱਥੋਂ ਹੁੰਦਾ ਹੋਵੇ।
ਜੀ।
ਤਾਂ ਹੁਣ ਗਰਮੀ ਆ ਰਹੀ ਹੈ, ਔਰ ਗਰਮੀ ਦੇ ਵਿੱਚ ਜਿਹੜੇ ਪਿੱਤ ਦੇ ਅ, ਜਿਨ੍ਹਾਂ ਦਾ ਪਿੱਤ ਹੈ ਵਧਿਆ ਹੋਇਆ ਹੈ, ਔਰ ਲੀਵਰ ਦੀ ਗਰਮੀ, ਬਾਡੀ ਦੀ ਗਰਮੀ ਔਰ ਹਾਈਪਰ ਐਕਟੀਵਿਟੀਜ਼ ਨੇ ਲੀਵਰ ਦੀਆਂ, ਹਾਈਪਰ ਐਕਟੀਵਿਟੀ ਜਿਹੜੇ ਅ, ਜ਼ਿਆਦਾ ਜਿਹੜੇ ਐਸਿਡ ਨਾਲ ਭਰੇ ਹੋਏ ਜੂਸਸ ਜਿਨ੍ਹਾਂ ਦੀ ਬਾਡੀ ਪ੍ਰੋਡਿਊਸ ਕਰਦੀ ਹੈ, ਜਿਨ੍ਹਾਂ ਨੂੰ ਪਿੱਤੇ 'ਚ ਪੱਥਰੀ, ਕਿਡਨੀ 'ਚ ਪੱਥਰੀ, ਗੁਰਦੇ ਦੇ ਵਿੱਚ ਬਵਾਸੀਰ ਦੀ ਸਮੱਸਿਆ, ਅਲਸਰ ਕੋਲਾਈਟਸ, ਭਾਵ ਫੂਡ ਪਾਈਪ ਦੇ ਵਿੱਚ ਜ਼ਖਮ ਹੋਣਾ, ਮੂੰਹ ਦੇ ਵਿੱਚ ਛਾਲੇ ਹੋਣਾ, ਔਰ ਇਸ ਤੋਂ ਇਲਾਵਾ ਜਿਨ੍ਹਾਂ ਦਾ ਐਚ ਬੀ ਘੱਟ ਹੈ, ਮੀਨਸ ਬੀ ਪੀ ਵੀ ਲੋ ਹੋ ਜਾਂਦਾ ਜਾਂ ਕਿਸੇ ਦਾ ਬੀ ਪੀ ਵੱਧ ਵੀ ਜਾਂਦਾ ਹੈਗਾ, ਸਕਿਨ ਦੀ ਸਮੱਸਿਆ ਹੈਗੀ ਹੈ।
ਪਿੱਤ ਕੀ ਹੁੰਦਾ ਜੀ?
ਅ, ਇਸ ਤੋਂ ਇਲਾਵਾ ਜਿਨ੍ਹਾਂ ਦਾ liver first grade, second grade, third grade fatty ਹੋਇਆ ਹੋਇਆ, ਤਾਂ ਉਸ ਤਰ੍ਹਾਂ ਦੇ ਜਿਹੜੇ ਅ, ਸ- ਗਰਮੀ ਦੇ ਵਿੱਚ ਨਾ ਅ, ਜਿਨ੍ਹਾਂ ਦਾ ਪਿੱਤ ਹਾਈਪਰ ਹੈ, ਪਿੱਤ ਵਧਿਆ ਹੋਇਆ, ਉਹਨਾਂ ਦੀ ਬਾਡੀ ਰਿਐਕਸ਼ਨ ਜ਼ਿਆਦਾ ਦਿੰਦੀ ਹੈ। ਫਿਰ ਉਹਨੂੰ ਸ਼ਾਂਤ ਕਰਨ ਲਈ ਉਹ ਬਹੁਤ ਕੁਝ ਤਰ੍ਹਾਂ ਦੇ ਐਕਸਪੈਰੀਮੈਂਟ ਡੋਜ਼ ਵੱਲ ਜਾਂਦੇ।
ਉਹ ਇਹੀ ਕਾਰਨ ਹੈ ਜੀ ਵੀ ਜਦੋਂ ਗਰਮੀ ਦੇ ਵਿੱਚ ਬੰਦਾ ਰੋਟੀ ਖਾਂਦਾ ਹੈ, ਏਸੀ ਦੇ ਹੇਠਾਂ ਬੈਠ ਕੇ ਰੋਟੀ ਖਾਂਦਾ ਹੈ, ਲੇਕਿਨ ਫੇਰ ਗਰਮੀ ਆ ਜਾਂਦੀ ਹੈ ਜੀ।
ਹਾਂ, ਉਹਦੇ ਦੋ ਨੇ। ਦੇਖੋ, ਜਿਹੜਾ ਅਗਰ ਤਾਂ ਮੇਲ ਪੇਸ਼ੈਂਟ ਹੈ ਤਾਂ ਨੋ ਡਾਊਟ ਉਹਦਾ ਖਾਣ ਪੀਣ ਐਸਿਡਿਕ ਹੈ ਜਾਂ ਅਲਕੋਹਲ ਜ਼ਿਆਦਾ ਅਲਕੋਹਲ ਲੈਂਦਾ ਹੈਗਾ, ਤੀਸਰੇ ਨੰਬਰ ਤੇ ਜਾਂ ਉਹ ਚਾਹ ਦੀ ਮਾਤਰਾ ਜ਼ਿਆਦਾ ਰੱਖਦਾ ਹੈਗਾ। ਅ, ਅਗਰ ਫੀਮੇਲ ਹੈ ਤਾਂ ਅਗਰ ਉਹਦੀ ਯੂਟਰਸ ਰਿਮੂਵ ਹੈ ਤਾਂ ਹੌਟ ਫਲੈਸ਼ਸ ਦੀ ਕਰਕੇ ਇਹ ਸਮੱਸਿਆ ਜ਼ਿਆਦਾ ਹੁੰਦੀ ਹੈ। ਤੇ ਦੋਨੇ ਤਰ੍ਹਾਂ ਦੇ ਪੇਸ਼ੈਂਟ ਨੇ, ਵੈਰੀ ਕਰ ਰਹੇ ਨੇ ਉਹਦੇ ਪਿੱਛੇ ਕਾਰਨ, ਤਾਂ ਉਹ ਦੋਨੋਂ ਤਰ੍ਹਾਂ ਦੇ ਕਾਰਨ ਨੂੰ ਇਹ ਜਿਹੜਾ ਇੱਕ ਨਵਾਂ ਨੈਚੁਰਲ ਸਾਇੰਸ ਦਾ ਰਿਸਰਚ ਤੋਂ ਇੱਕ ਹਿੱਸਾ ਅਸੀਂ ਜਿਹੜਾ ਇੰਟਰੋਡਿਊਸ ਕਰਵਾ ਰਹੇ ਹਾਂ ਸਾਰੀ ਸੰਗਤ ਨੂੰ, ਦਰਸ਼ਕਾਂ ਨੂੰ, ਤਾਂ ਕਾਫੀ ਹੈਲਪਫੁਲ ਰਹੇਗਾ ਗਰਮੀਆਂ ਦੇ ਵਿੱਚ। ਇਹ ਸ਼ਰਬਤ ਦਾ ਰੋਲ ਵੀ ਨਿਭਾਏਗਾ ਔਰ ਇਹ ਬਾਡੀ ਚੋਂ ਗੰਦਗੀ ਨੂੰ ਬਾਹਰ ਕੱਢਣ ਦਾ ਰੋਲ ਵੀ ਨਿਭਾਏਗਾ। ਬਾਡੀ 'ਚ ਜਿਹੜੀ ਐਕਸਟਰਾ ਡਿਪੋਜ਼ਿਟ ਹੈ, ਚਾਹੇ ਲੀਵਰ ਦੇ ਉੱਪਰ ਲੇਅਰ ਬਣੀ ਹੋਈ ਹੈ ਫੈਟ ਦੀ, ਚਰਬੀ ਦੀ, ਵਾਰ-ਵਾਰ ਜਿਹੜੀ ਬਹੁਤ ਮੋਟੀ ਹੋ ਚੁੱਕੀ ਹੈ, ਚਾਹੇ ਉਹ ਵਾਰ-ਵਾਰ ਸਟੋਨ ਵੱਧ ਰਹੇ ਨੇ ਉਹਦੇ ਪਿੱਤੇ 'ਚ ਜਾਂ ਵਾਰ-ਵਾਰ ਸਟੋਨ ਬਣ ਰਹੇ ਨੇ ਕਿਡਨੀ ਦੇ ਵਿੱਚ, ਯੈਸ, ਉਨ ਉਸ ਚੀਜ਼ ਨੂੰ ਬ- ਬ- ਉਹਦੀ ਜਿਹੜੀ ਬਾਡੀ ਹੀਲ ਇਸ ਲੈਵਲ ਤੇ ਕਰ ਦੇਗੀ, ਡੀਟੌਕਸੀਫਿਕੇਸ਼ਨ ਉਹਦਾ, ਕਿ ਉਹ ਲੀਵਰ ਦੀ ਗਰਮੈਸ਼ ਘਟਣ ਤੋਂ ਬਾਅਦ ਵਾਰ-ਵਾਰ ਜਿਹੜੀ ਉਹਦੇ ਗੁਰਦੇ ਦੇ ਵਿੱਚ ਸਟੋਨ ਬਣ ਰਹੀ ਹੈ, ਪੱਥਰੀ ਬਣ ਰਹੀ ਹੈ, ਉਹ ਸਮੱਸਿਆ ਤੋਂ ਜੀਵਨ ਭਰ ਲਈ ਬਾਹਰ ਆਏਗਾ ਉਹ।
ਉਹਨਾਂ ਨੂੰ ਖਤਮ ਕਰੇਗੀ? ਤੁਸੀਂ ਤਾਂ ਇਹ ਕਹਿ ਰਹੇ ਸੀ ਵੀ ਜਿਨ੍ਹਾਂ ਨੇ ਢਿੱਡ ਤੌੜੇ ਵਰਗੇ ਹੋਏ ਹੋਏ ਨੇ, ਤੌਲੇ ਵਰਗੇ ਹੋਏ ਹੋਏ ਨੇ, ਸਾਰਾ ਸਰੀਰ ਬਿਲਕੁਲ ਠੀਕ ਹੈ ਪਰ ਇਕੱਲਾ ਢਿੱਡ ਹੀ ਨਿਕਲਿਆ ਹੋਇਆ ਹੈ, ਉਹਨਾਂ ਦਾ ਢਿੱਡ ਜਿਹੜੀਆਂ ਬੈਲਟੋਂ ਬਾਹਰ ਹੋ ਗਿਆ, ਲੋਕ ਤਾਂ ਕਹਿੰਦੇ ਨੇ ਜੀ ਬੈਲਟੋਂ ਬਾਹਰ ਹੋਇਆ ਢਿੱਡ, ਨੋਟ ਤੜਾ ਕੇ ਤੇ ਮੁੰਡਾ ਵਿਆਹ ਕੇ ਕਦੇ ਫਿਰ ਮੁੜਦੇ ਹੀ ਨਹੀਂ।
ਇਹ ਬਹੁਤ ਸੋਹਣੀ ਤੁਸੀਂ ਗੱਲ ਕਹੀ ਆ। ਇਹ ਇਹਦਾ ਬਹੁਤ ਅੱਛਾ ਗੁਣ ਹੈ ਇਸ ਫਾਰਮੂਲੇ ਦਾ। ਤਕਰੀਬਨ ਨੱਬੇ ਦਿਨ ਕੰਟੀਨਿਊ ਕਰਨ ਦੇ ਨਾਲ, ਗਰਮੀਆਂ ਦੇ ਵਿੱਚ ਮੈਂ ਗੱਲ ਕਰ ਰਿਹਾ, ਨੱਬੇ ਦਿਨ ਕੰਟੀਨਿਊ ਕਰਨ ਦੇ ਨਾਲ ਤੁਸੀਂ ਅਪਰੋਕਸੀਮੇਟਲੀ ਪੰਜ ਤੋਂ ਪੰਦਰਾਂ ਕਿਲੋ ਤੱਕ ਦਾ weight ਆ ਜਿਹੜਾ ਆਪਣਾ ਰਿਡਿਊਸ ਕਰ ਸਕਦੇ ਹੋ ਇਹਦੇ ਨਾਲ।
ਕੀ ਬਾਤ ਹੈ। ਸਿਰਫ ਇਹਦੇ ਨਾਲ ਕੋਈ ਡਾਈਟ, ਕੋਈ ਐਕਸਰਸਾਈਜ਼ ਕਰਨ ਦੀ ਲੋੜ ਨਹੀਂ ਪੈਣੀ?
ਨੋ, ਉਹਦੇ 'ਚ ਤੁਸੀਂ ਆਪਣੇ ਖਾਣ ਪੀਣ ਨੂੰ ਜੋ ਦੱਸਿਆ ਜਾਏਗਾ ਉਹਨੂੰ ਕੰਟਰੋਲ ਕਰਕੇ ਨਾਲ ਇਹਨੂੰ ਐਡ ਔਨ ਕਰ ਲਓ। ਵਜ਼ਨ ਚਾਹੇ ਤੁਹਾਡਾ ਸੌ ਕੇ ਜੀ ਹੈ ਤੇ ਚਾਹੇ ਤੁਹਾਡਾ ਅੱਸੀ ਕੇ ਜੀ ਹੈ, ਉਸ ਉਹਦੇ ਵਿੱਚ ਤੁਸੀਂ ਪੰਜ ਤੋਂ ਪੰਦਰਾਂ ਕੇ ਜੀ ਨੈਚੁਰਲ ਤਰੀਕੇ ਦੇ ਨਾਲ ਔਰ ਬਾਡੀ ਨੂੰ ਬਿਨਾਂ ਕੋਈ ਵੀਕਨੈਸ ਆਏ ਔਰ ਬੜੇ ਅੱਛੇ healthy ਵੇ ਦੇ ਨਾਲ ਤੁਸੀਂ ਰਿਡਿਊਸ ਕਰ ਸਕਦੇ
ਅੱਛਾ ਡਾਕਟਰ ਸਾਹਿਬ, ਇੱਕ ਹੋਰ ਚੀਜ਼ ਹੈਗੀ ਹੈ, ਸਰਦੀਆਂ ਲੰਘ ਕੇ ਗਈਆਂ ਨੇ ਤਾਜ਼ੀਆਂ ਤਾਜ਼ੀਆਂ, ਪੱਖਿਆਂ ਦੀ ਓਪਨਿੰਗ ਹੋ ਰਹੀ ਹੈ।
ਹੋ। ਜੀ
ਅਜਿਹੇ ਦੇ ਵਿੱਚ ਅਸੀਂ ਰੱਜਵੇਂ ਬਦਾਮ ਖਾਧੇ ਨੇ, ਰੱਜਵੀਂ ਪੰਜੀਰੀ ਖਾਧੀ, ਇਸ ਵਾਰ ਸਰਦੀ ਬੜੀ ਪਈ ਹੈ ਤੇ ਹੁਣ ਲੋਕ ਮੈਨੂੰ ਫੋਨ ਕਰਕੇ ਕਹੀ ਜਾ ਰਹੇ ਨੇ ਜੀ ਕਿ ਫਰੂਕੀ ਸਾਹਿਬ ਸਾਡੇ ਤੇ ਧੱਫੜ ਹੋ ਗਏ, ਸਾਡੇ ਤਾਂ ਚਮੜੀ ਤੇ ਸਾਡੇ ਖਾਰਿਸ਼ ਨਹੀਂ ਹੋਣ ਤੋਂ ਹਟਦੀ, ਅਸੀਂ ਜੇ ਕਿਤੇ ਥੋੜ੍ਹੀ ਜਿਹੀ ਗਰਮੀ ਹੋਵੇ ਤਾਂ ਸਿਰ 'ਚ ਖਾਰਿਸ਼ ਹੋਈ ਜਾਂਦੀ ਹੈ, ਅੱਖਾਂ 'ਚ ਜਲਨ ਹੋਈ ਜਾਂਦੀ ਹੈ, ਉਹਨਾਂ ਤੇ ਕੰਮ ਕਰੇਗਾ?
ਜੀ ਬਿਲਕੁਲ, ਡੈਫੀਨਿਟਲੀ। ਉਹ ਹਾਈਪਰ ਜਿਹੜਾ ਪਿੱਤ ਵਧਿਆ ਹੈ ਜਾਂ ਗਰਮੈਸ਼ ਅੰਦਰ ਬਾਡੀ ਦੇ ਅੰਦਰ ਸਟੋਰੇਜ ਹੈ ਕਿਸੇ ਵੀ ਰੂਪ ਦੇ ਵਿੱਚ, ਤੁਹਾਨੂੰ ਡੀਟੌਕਸੀਫਾਈ ਕਰੇਗੀ, ਕਾਫੀ ਸ਼ਾਂਤ ਕਰੇਗੀ ਉਸ ਚੀਜ਼ ਨੂੰ।
ਚਲੋ ਫਿਰ ਸਾਨੂੰ ਇਹ ਫਾਰਮੂਲਾ ਦੱਸ ਦਿਓ ਵੀ ਕੀ ਨੁਸਖਾ ਹੈ, ਕੀ ਫਾਰਮੂਲਾ ਹੈ ਔਰ ਕਿਵੇਂ ਬਣਾਉਣਾ ਹੈ।
ਦੇਖੋ, ਇਹਦੇ ਲਈ ਤੁਹਾਨੂੰ ਥੋੜ੍ਹਾ ਵੇਟ ਕਰਨੀ ਪੈਣੀ ਹੈ ਔਰ ਇਹਦੇ ਵਾਸਤੇ ਅਸੀਂ ਬਕਾਇਦਾ ਇੱਕ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਤੇਈ ਮਾਰਚ ਨੂੰ ਤਰਨਤਾਰਨ ਸਾਹਿਬ ਦੇ ਵਿੱਚ, ਗੁਰੂ ਕਾ ਖੂਹ, ਉੱਥੇ ਕੈਂਪ ਆਪਾਂ ਆਰਗੇਨਾਈਜ਼ ਕਰ ਰਹੇ ਹਾਂ।
ਜੀ ਗੁਰਦੁਆਰਾ ਗੁਰਦੁਆਰੇ ਜੀ, ਗੁਰੂ ਘਰ
ਗੁਰਦੁਆਰਾ ਸਾਹਿਬ ਹੈ ਗੁਰੂ ਕਾ ਖੂਹ ਤਰਨਤਾਰਨ ਸਾਹਿਬ ਦੇ ਵਿੱਚ, ਉੱਥੇ ਆਪਾਂ ਇਹ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਜਿਹਦੇ ਵਿੱਚ ਫ੍ਰੀ ਮੈਡੀਸਨ ਜਿਹੜੀਆਂ ਨੈਚੁਰਲ ਸਾਇੰਸ ਦੀਆਂ ਜੀ, ਫ੍ਰੀ ਮੈਡੀਸਨ ਦਾ ਲੰਗਰ ਲਗਾਇਆ ਜਾ ਰਿਹਾ, ਫ੍ਰੀ ਉੱਥੇ ਪਲਸ ਦਾ ਚੈੱਕਅਪ ਹੋਏਗਾ।
ਫ੍ਰੀ ਮੈਡੀਸਨ।
ਔਰ ਇਸ ਵਾਰੀ ਇੱਕ ਹੋਰ ਨਵੀਂ ਚੀਜ਼ ਕਰਨ ਜਾ ਰਹੇ ਹਾਂ, ਉੱਥੇ ਫ੍ਰੀ ਅਸੀਂ ਸ਼ੂਗਰ ਜਿਹੜੇ ਟੈਸਟ ਹੈ ਉਹ ਫ੍ਰੀ ਕਰਨ ਜਾ ਰਹੇ ਹੈਗੇ ਹਾਂ। ਜਿੰਨੀ ਵੀ ਸੰਗਤ ਆਏਗੀ ਸਭ ਦੇ ਅਸੀਂ ਜਿਹੜਾ ਸ਼ੂਗਰ ਲੈਵਲ ਹੈ ਉਹ ਅਸੀਂ ਫ੍ਰੀ ਆਫ ਕਾਸਟ ਉੱਥੇ ਚੈੱਕਅਪ।
ਡਾਕਟਰ ਸਾਹਿਬ ਠੀਕ ਠੀਕ ਲਾ ਲਓ, ਸੰਗਤ ਤੁਹਾਡੇ ਕੈਂਪਾਂ ਦੇ ਵਿੱਚ ਬਹੁਤ ਹੁੰਦੀ ਹੈ
ਦੇਖੋ, ਪਰਮੇਸ਼ਰ ਦਾ ਦਿੱਤਾ ਹੋਇਆ ਗਿਆਨ ਹੈ, ਤਾਂ ਉਹਦੇ ਹੁਕਮ ਦੇ ਮੁਤਾਬਕ ਅਸੀਂ ਪਰਮੇਸ਼ਰ ਦੀ ਉਹਦੇ ਬੱਚਿਆਂ ਨੂੰ ਉਹਦੀ ਸੰਗਤ ਨੂੰ ਹੀ ਵੰਡ ਕੇ ਆਉਣਾ ਹੈ। ਸੋ ਸਾਡੀ ਉਹਨੂੰ ਉਹਨੇ ਅਸੀਂ ਉਹਦਾ ਧੰਨਵਾਦ ਹੈ ਕਿ ਉਹਨੇ ਸਾਨੂੰ ਇਸ ਕੰਮ ਲਈ ਚੁਣਿਆ। ਉਹਦੇ ਸਾਡੀ ਪੂਰੀ ਡਾਕਟਰ ਟੀਮ, ਸਾਡੇ ਪੂਰਾ ਸਟਾਫ ਔਰ ਸਾਡੀ ਜਿਹੜੀ ਪ੍ਰਮੋਸ਼ਨਲ ਟੀਮ ਹੈ ਇਸ ਟਾਈਮ ਗਰਾਊਂਡ 'ਤੇ ਉਹ health ਸਰਵੇ ਕਰ ਰਹੀ ਹੈ ਤਰਨਤਾਰਨ ਸਾਹਿਬ ਦੇ ਵਿੱਚ ਔਰ ਰੈਗੂਲਰ ਹਰ ਘਰ ਨੂੰ ਨੈਚੁਰਲ ਸਾਇੰਸ ਬਾਰੇ ਜਾਗਰੂਕ ਕਰ ਰਹੀ ਹੈ, ਕਿਹੜੇ ਕਿਹੜੇ ਜ਼ਹਿਰ ਸਾਡੇ ਘਰਾਂ ਦੇ ਵਿੱਚ ਨੇ ਉਹਨਾਂ ਨੂੰ ਅਵੇਅਰ ਕਰ ਰਹੀ ਹੈ। Then ਉਸ ਤੋਂ ਬਾਅਦ ਆਪਾਂ ਉਹਨਾਂ ਦੇ ਸਭ ਦੀ ਲਈ ਸੇਵਾ ਲਈ ਉਸ ਕੈਂਪ ਦੇ ਵਿੱਚ ਸਭ ਨੂੰ ਜਿਹੜੀ ਸੇਵਾਵਾਂ ਨੇ ਆਪਣੀ ਸੰਸਥਾ ਵੱਲੋਂ ਵੈਲਬੀਇੰਗ health ਆਰਗੇਨਾਈਜੇਸ਼ਨ ਵੱਲੋਂ ਪ੍ਰੋਵਾਈਡ ਕਰਵਾਵਾਂਗੇ।
ਤੇ ਫਿਰ ਇਹ ਇਹ ਜਿਹੜਾ ਇਸ ਚੀਜ਼ ਦਾ ਜਿਹੜਾ ਆਨੰਦ ਹੈਗਾ, ਇਹ ਲਾਲ ਪਾਣੀ ਦਾ, ਰੈੱਡ ਵਾਟਰ ਦਾ ਤੇ ਗੋਲਡਨ ਮਿਲਕ ਤੋਂ ਬਾਅਦ ਰੈੱਡ ਵਾਟਰ ਦਾ, ਤੇ ਇਹ ਸਵਾਦ ਉੱਥੇ ਆਏਗਾ ਤਰਨਤਾਰਨ ਸਾਹਿਬ?
ਡੈਫੀਨੇਟਲੀ। ਉੱਥੇ ਇਹ ਕਿਵੇਂ ਬਣਦਾ ਇੱਕ ਤਾਂ ਇਹ ਸਮਝਾਇਆ ਜਾਏਗਾ। ਜਿੰਨੇ ਵੀ ਉੱਥੇ ਦਰਸ਼ਕ ਜਾਂ ਜਿੰਨੇ ਵੀ ਮੈਂਬਰ ਉੱਥੇ ਪਹੁੰਚਣ ਉਹ ਡਾਇਰੀ ਪੈਨ ਜ਼ਰੂਰ ਨਾਲ ਕੈਰੀ ਕਰਕੇ ਲੈ ਕੇ ਆਉਣ। ਇਹਦੀ ਪ੍ਰੋਪਰ ਫਾਰਮੂਲੇਸ਼ਨ ਦੱਸੀ ਜਾਏਗੀ ਕਿ ਤੁਸੀਂ ਇਹਨੂੰ ਘਰੇ ਕਿਸ ਤਰ੍ਹਾਂ ਬਣਾਉਣਾ।
ਚਲੋ ਸਾਨੂੰ ਹਲਕਾ ਜਿਹਾ ਬੇਸ ਤਾਂ ਦੱਸ ਦਿਓ।
ਔਰ ਇਹਦੇ ਬਣਾਉਣ ਦਾ ਜਿਹੜਾ ਪੂਰਾ ਫਾਰਮੂਲਾ ਹੈਗਾ, ਪੂਰਾ ਪੇਟੈਂਟ, ਪੂਰਾ ਇਹਦਾ ਜਿਹੜਾ ਜਿਹਨੂੰ ਕਹਿੰਦੇ ਆ ਕਿ ਸੀਕ੍ਰੇਟ ਹੈ, ਉਹ ਆਪਾਂ ਉੱਥੇ ਰਿਵੀਲ ਕਰਾਂਗੇ ਕੈਂਪ ਦੇ ਵਿੱਚ। ਲੇਕਿਨ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਜਿਹੜਾ ਇਹ ਫਾਰਮੂਲੇ ਨੂੰ ਲਿਖ ਕੇ ਲੈ ਗਿਆ, ਉਹ ਆਪਣੇ ਪਰਿਵਾਰ ਦੇ ਵਿੱਚੋਂ ਸੱਤਰ ਤੋਂ ਅੱਸੀ ਪਰਸੈਂਟ ਜਿਹੜੀਆਂ ਲੀਵਰ ਨਾਲ ਜੁੜੀਆਂ ਹੋਈਆਂ, ਕਿਡਨੀ ਨਾਲ ਜੁੜੀਆਂ ਹੋਈਆਂ, ਆਂਤੜੀਆਂ ਨਾਲ ਜੁੜੀਆਂ ਹੋਈਆਂ, ਯੂਟਰਸ ਨਾਲ ਜੁੜੀਆਂ ਹੋਈਆਂ ਔਰ ਬੀਪੀ, ਹਾਈ ਬੀਪੀ ਔਰ ਗੈਸਟ੍ਰਿਕ ਪ੍ਰੋਬਲਮ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ। ਇਹਨੂੰ ਮੈਂ ਸੌਖੇ ਭਾਸ਼ਾ 'ਚ ਇੱਕ ਹੋਰ ਚੀਜ਼ ਮੈਂ ਐਡ ਔਨ ਕਰ ਦਿਆਂ, ਜਦੋਂ ਜਿੰਨਾ ਅੱਜ ਭਾਰੀ ਮਾਤਰਾ 'ਚ ਟੌਕਸਿਨ ਸਾਡੇ ਸਰੀਰ 'ਚ ਡਿਪੋਜ਼ਿਟ ਹੋ ਰਿਹਾ, ਮੈਨੂੰ ਇਹ ਗੱਲ ਕਹਿੰਦੇ ਕਹਿੰਦੇ ਮੈਨੂੰ ਇੱਕ ਸਾਇੰਟਿਸਟ ਦੀ ਯਾਦ ਆ ਗਈ, ਡਾਕਟਰ ਲਾਈਨਸ ਪੋਲਿੰਗ। ਉਹ ਪੂਰੇ ਵਿਸ਼ਵ ਦਾ ਪਹਿਲਾ ਇਸ ਤਰ੍ਹਾਂ ਦਾ ਸਾਇੰਟਿਸਟ ਸੀ ਜਿਹਨੂੰ ਜਿਹਨੂੰ ਇਕੱਲੇ ਨੂੰ ਦੋ ਵਾਰੀ ਨੋਬਲ ਪ੍ਰਾਈਜ਼ ਮਿਲਿਆ ਸੀ, ਔਰ ਉਸ ਬੰਦੇ ਨੇ ਛੱਤੀ ਸੌ ਪੇਜਾਂ ਦੀ ਇੱਕ ਸਟੇਟਮੈਂਟ ਲਿਖੀ ਸੀ ਪੂਰੀ ਬਾਡੀ ਦੇ ਉੱਪਰ, ਗ੍ਰੰਥ ਲਿਖਤਾ ਸੀ, ਔਰ ਉਹਨੇ ਗ੍ਰੰਥ ਛੱਤੀ ਸੌ ਪੇਜਾਂ ਦਾ ਨਿਚੋੜ ਇੱਕੋ ਲਾਈਨ 'ਚ ਪਾਤਾ ਸੀ। ਤਾਂ ਉਹ ਇੱਕੋ ਲਾਈਨ ਦੇ ਵਿੱਚ ਉਹਨੇ ਚਾਰ ਚੀਜ਼ਾਂ ਨੂੰ ਪੂਰੇ ਵਿਸ਼ਵ ਦੇ ਵਿੱਚ ਰੋਗਾਂ ਦਾ ਕਾਰਨ ਦੱਸਿਆ ਸੀ। ਉਹ 'ਚ ਸਭ ਤੋਂ ਪਹਿਲਾਂ ਜਿਹੜਾ ਉਹਨੇ ਕਾਰਨ ਐਕਸਪਲੇਨ ਕੀਤਾ ਸੀ ਨਾ, ਉਹ ਸੀ ਟੌਕਸਿਨ। ਟੌਕਸਿਨ ਦਾ ਭਾਵ ਉਹ ਜੀਵਾਣੂ ਜਿਹੜੇ ਜਾਣੇ ਅਣਜਾਣੇ ਦੋਨੇ ਰੂਪ 'ਚ ਸਾਡੀ ਬਾਡੀ 'ਚ ਇਕੱਠੇ ਤੇ ਡਿਪੋਜ਼ਿਟ ਹੋਈ ਜਾ ਰਹੇ ਆ। ਜਾਣੇ ਉਹ ਵੀ ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਉਹਨੂੰ ਭੇਜ ਰਹੇ ਹਾਂ, ਅਣਜਾਣੇ ਉਹ ਸਾਨੂੰ ਨਹੀਂ ਪਤਾ ਹੈਗਾ ਫਿਰ ਵੀ ਸਾਡੇ ਅੰਦਰ ਜਾ ਰਹੇ ਆ। ਅਣਜਾਣੇ ਵਾਲੇ ਨੂੰ ਕੰਟਰੋਲ ਨਹੀਂ ਕਰ ਸਕਦੇ, ਜਾਣੇ ਵਾਲਾ ਸਾਡੇ ਸਵਾਦ 'ਚ ਐਡ ਹੈ, ਇਸ ਕਰਕੇ ਉਹਨੂੰ ਛੱਡ ਨਹੀਂ ਸਕਦੇ। ਦੋਨੇ ਪਾਸੇ ਅਸੀਂ ਜੰਜੀਰਾਂ 'ਚ ਫਸੇ ਹੋਏ ਹਾਂ। ਲੇਕਿਨ ਟੌਕਸਿਨ ਅੱਜ ਦੇ ਸਮੇਂ 'ਚ ਸਭ ਤੋਂ ਵੱਡਾ ਕਾਰਨ ਹੈ ਸਰੀਰ 'ਚ ਕੈਂਸਰ ਹੋਣ ਦਾ। ਤਾਂ ਇਹ ਇਹਨੂੰ ਅਗਰ ਇਹ ਕਹਿ ਲਿਆ ਜਾਵੇ ਕਿ ਇੱਕ ਆਉਣ ਵਾਲੇ ਸਮੇਂ 'ਚ ਤੁਹਾਡੇ ਸਰੀਰ ਨੂੰ ਕੈਂਸਰ ਤੋਂ ਰੋਕਥਾਮ ਕਰੇਗੀ, ਕੈਂਸਰ ਸੈੱਲ ਨੂੰ ਵਧਣ ਤੋਂ ਰੋਕੇਗੀ, ਤਾਂ ਇਹ ਝੂਠ ਨਹੀਂ ਹੋਏਗਾ। ਇਹ ਸਭ ਤੋਂ ਇੱਕ ਅੰਮ੍ਰਿਤ ਵਰਗੀ ਚੀਜ਼ ਤੁਸੀਂ ਉਸ ਦਿਨ ਸਿੱਖ ਕੇ ਲੈ ਕੇ ਜਾਓਗੇ। ਡਾਇਰੀ ਪੈਨ ਲੈ ਕੇ ਚੇਅਰ ਤੇ ਬੈਠ ਜਾਓ ਜੇ, ਤਾਂ ਤੁਹਾਡੇ ਸਾਹਮਣੇ ਆਪਾਂ ਇਸ ਸੀਕ੍ਰੇਟ ਨੂੰ ਉਸ ਦਿਨ ਰਿਵੀਲ ਕਰਾਂਗੇ, ਖੋਲਾਂਗੇ।
ਤੁਸੀਂ ਤਾਂ ਕਹਿ ਰਹੇ ਹੋ ਵੀ ਜਿਹੜਾ ਇਹ ਰੈੱਡ ਵਾਟਰ ਪੀ ਲੂਗਾ ਉਹਨੂੰ ਪਿਸ਼ਾਬ ਵੀ ਗੁਲਾਬੀ ਰੰਗ ਦਾ ਆਇਆ ਕਰੇਗਾ।
ਆ ਸਕਦਾ ਡੈਫੀਨੇਟਲੀ ਆ ਸਕਦਾ।
ਜੀ, ਘਬਰਾਉਣ ਦੀ ਲੋੜ ਨਹੀਂ,
ਇਹਦੀ ਫਾਰਮੂਲੇਸ਼ਨ ਇਹਦੀ ਫਾਰਮੂਲੇਸ਼ਨ ਦੇ ਮੁਤਾਬਕ ਆ ਸਕਦਾ। ਇਹ ਨਾ ਹੋਵੇ ਕਿ ਤੁਸੀਂ ਇੱਕ ਲੀਟਰ ਪਾਣੀ ਪੀ ਜਾਓ, then ਬਾਕੀ ਉਸ ਦਿਨ ਇਹਦੇ ਬਾਰੇ ਦੱਸਾਂਗੇ ਵੀ, ਬਟ ਜੇ ਆ ਵੀ ਗਿਆ ਤਾਂ ਘਬਰਾਉਣ ਦੀ ਕੋਈ ਲੋੜ।
ਕਿਸ ਵੇਲੇ ਪੀਣਾ ਇਹ ਵੀ ਤੇ ਇਹ ਵੀ ਉਸੇ ਦਿਨ ਦੱਸੋ।
ਹਾਂ, ਸਾਰਾ ਕੁਝ ਉਸ ਦਿਨ ਰਿਵੀਲ ਕਰਾਂਗੇ। ਲੇਕਿਨ ਇਹ ਦੱਸਣ ਜਾ ਰਹੇ ਹਾਂ ਕਿ ਅਸੀਂ ਆਪਣੇ ਭਾਰਤ ਨੂੰ, ਅਸੀਂ ਆਪਣੇ ਪੰਜਾਬ ਨੂੰ ਕੈਂਸਰ ਸਰੀਰ ਚੋਂ ਕਿਵੇਂ ਘਟਾਉਣਾ ਹੈ, ਇਹਦਾ ਨੈਚੁਰਲ health ਸਾਇੰਸ ਦੇ ਜ਼ਰੀਏ ਇਸ ਆਰ ਐਨ ਡੀ ਤੋਂ ਲੱਭਿਆ ਹੋਇਆ ਫਾਰਮੂਲਾ ਦੱਸਣ ਜਾ ਰਹੇ ਹਾਂ।
ਜੀ ਜੀ ਚਲੋ ਡਾਕਟਰ ਸਾਹਿਬ, ਤੇ ਫਿਰ ਟਾਈਮਿੰਗ ਕੀ ਰਹੇਗੀ ਤੇ ਉਸ ਦਿਨ ਕੈਂਪ ਦੀ, ਕਿਹੜੇ ਵੇਲੇ ਲੋਕ ਪਹੁੰਚਣ ਤੁਹਾਡੇ?
ਜੀ? ਦਸ ਵਜੇ ਦਾ ਟਾਈਮ ਰਹੇਗਾ ਉੱਥੇ।
ਠੀਕ ਹੈ
ਹਾਂ, ਦਸ ਵਜੇ ਪਹੁੰਚ ਕੇ ਤੁਸੀਂ ਆਪਣਾ ਟੋਕਨ ਲੈ ਸਕਦੇ ਹੋ। Then ਉਸ ਤੋਂ ਬਾਅਦ ਇੱਕ ਐਜੂਕੇਸ਼ਨ ਸੈਸ਼ਨ ਰਹਿ ਗਿਆ ਇੱਕ ਘੰਟੇ ਦਾ, ਉਸ ਤੋਂ ਬਾਅਦ ਚੈੱਕਅਪ ਨਾਲ ਸ਼ੁਰੂ ਹੋਏਗਾ ਔਰ ਫਿਰ ਨਾਲ ਸਾਡੀ ਜਿਹੜੀ ਟੀਮ ਹੈ ਉਹ ਦਵਾਈਆਂ ਸ਼ੁਰੂ ਕਰੇਗੀ।
ਡਾਕਟਰ ਸਾਹਿਬ, ਤੁਹਾਡੀ ਇੱਕ ਕੋਟੇਸ਼ਨ ਹੈਗੀ ਹੈ, ਤੁਸੀਂ ਅਕਸਰ ਜਿੱਥੇ ਵੀ ਕੈਂਪ ਤੁਸੀਂ ਲਗਾਉਣੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜੇਕਰ ਬਿਮਾਰੀ ਆ ਸਕਦੀ ਹੈ ਤਾਂ ਉਹ ਉਸੇ ਤਰੀਕੇ ਨਾਲ ਜਾ ਵੀ ਸਕਦੀ ਹੈ। ਤੇ ਕੈਂਪ ਦੇ ਵਿੱਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਚੈੱਕਅਪ ਤੁਸੀਂ ਕਰਕੇ ਮੁਫਤ ਦੇ ਵਿੱਚ ਜਿਹੜਾ ਤੁਸੀਂ ਜਿਹੜਾ ਇਲਾਜ ਹੈਗਾ, ਟਰੀਟਮੈਂਟ ਹੈਗਾ, ਮੈਡੀਸਨ ਉਹ ਦਿੰਦੇ ਹੋ?
ਦੇਖੋ, ਰੈਮਡੀਜ਼ ਬੇਸ ਦੀ ਗੱਲ ਕਰਾਂ ਤਾਂ ਉੱਥੇ ਜਿਹੜਾ ਪਲਸ ਡਾਇਗਨੋਜ਼ ਹੋਣਾ, ਉਹਦੇ ਮੁਤਾਬਕ ਜੋ ਟੈਂਪਰਾਮੈਂਟ ਕਿਸੇ ਦਾ ਵਿਗੜਿਆ ਹੋਇਆ ਹੈ, ਭਾਵ ਤਸੀਰ ਜਿਹਦੇ ਸਰੀਰ ਦੀ ਜਿਵੇਂ ਦੀ ਵਿਗੜੀ ਹੈ, ਕਿਸੇ ਦੀ ਬਲੱਡ ਦੇ ਰੋਗਾਂ ਦੀ ਦੋਸ਼ ਨਾਲ ਹੈ, ਕਿਸੇ ਦੀ ਰਸਾਂ ਦੇ ਦੋਸ਼ ਨਾਲ ਜੁੜੀ ਹੋਈ ਹੈ, ਤਾਂ ਉਸ ਤਰ੍ਹਾਂ ਦੀ ਅਸੀਂ ਮੈਡੀਸਨਸ ਉੱਥੇ ਸਾਰੀਆਂ ਹੀ ਦੇਣੀਆਂ ਨੇ। ਰੋਗ ਤਿੰਨ ਤਰ੍ਹਾਂ ਦੇ ਹੁੰਦੇ ਨੇ। ਅਕਿਊਟ ਭਾਵ ਕੁਝ ਦਿਨਾਂ ਦਾ ਲੱਗਿਆ ਹੋਇਆ ਰੋਗ, ਸਬ ਅਕਿਊਟ ਭਾਵ ਕੁਝ ਮਹੀਨਿਆਂ ਤੋਂ ਸਾਲਾਂ ਵੱਲ ਜਾ ਰਿਹਾ ਰੋਗ, ਕ੍ਰੋਨਿਕਲ ਭਾਵ ਜਿਹੜਾ ਕਈ ਸਾਲਾਂ ਤੋਂ ਨਾਲ ਲੈ ਕੇ ਘੁੰਮ ਰਹੇ ਆ ਤੇ ਨਾਲ ਸਾਡੇ ਅੰਗ ਵੀ ਖਰਾਬ ਹੋ ਰਹੇ ਨੇ। ਸੋ ਤਿੰਨੋਂ ਤਰ੍ਹਾਂ ਦੇ ਸੈਗਮੈਂਟ ਤੇ ਆਪਣੀ ਸੰਸਥਾ ਕੰਮ ਕਰ ਰਹੀ ਹੈਗੀ ਹੈ, ਤਾਂ ਤਿੰਨੋਂ ਤਰ੍ਹਾਂ ਦੀਆਂ ਰੈਮਡੀਜ਼ ਉੱਥੇ ਪ੍ਰੋਵਾਈਡ ਹੋਣਗੀਆਂ। ਤਾਂ ਇਹਦੇ 'ਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਮੇਨਲੀ ਸ਼ੂਗਰ ਦਾ ਪੇਸ਼ੈਂਟ ਸਾਡੇ ਦੇਸ਼ 'ਚ ਬਹੁਤ ਤੇਜ਼ੀ ਨਾਲ ਵੱਧ ਰਿਹਾ। ਉਹਦੇ ਵਾਸਤੇ ਸਾਡੀ ਸੰਸਥਾ ਨੇ ਮੇਨ ਮੁਹਿੰਮ ਚਲਾਈ ਹੈ ਕਿ ਅਸੀਂ ਹੁਣ ਹਰ ਕੈਂਪ ਦੇ ਵਿੱਚ ਸ਼ੂਗਰ ਚੈੱਕਅਪ ਜਿਹੜਾ ਹੈਗਾ, ਉਹਦੀ ਲੈਬ ਟੈਕਨੀਸ਼ੀਅਨ ਸਾਡੇ ਉੱਥੇ ਬੈਠੇ ਹੋਣਗੇ, ਉਹ ਫ੍ਰੀ ਚੈੱਕਅਪ ਕਰਨਗੇ, ਨਾਲ ਦੀ ਨਾਲ ਫ੍ਰੀ ਚੈੱਕਅਪ ਕਰਨਗੇ।
ਨਾਲ ਦੀ ਨਾਲ।
ਉਹਦੇ ਮੁਤਾਬਕ ਉੱਥੇ ਹੀ ਸ਼ੂਗਰ ਅਗਰ ਕਿਸੇ ਦੀ ਉੱਥੇ ਪੋਜ਼ੀਟਿਵ ਪਾਈ ਜਾਂਦੀ ਹੈ ਜਾਂ ਇੰਬੈਲੈਂਸ ਪਾਈ ਜਾਂਦੀ ਹੈ,
ਤੁਸੀਂ ਤਾਂ ਇਹ ਕਹਿ ਰਹੇ ਸੀ ਵੀ ਸ਼ੂਗਰ ਘਟਾ ਕੇ ਭੇਜਾਂਗੇ ਉੱਥੋਂ ਜਿਹਦੀ ਸ਼ੂਗਰ ਹੋਊਗੀ।
ਹਾਂ, ਆਲਰੇਡੀ ਆਲਰੇਡੀ ਉਹਦੀ ਨਾਲ ਰੈਮਡੀਜ਼ ਵੀ ਦਵਾਂਗੇ ਨਾਲ ਦੀ ਨਾਲ।
ਨਹੀਂ, ਤੁਸੀਂ ਕੈਂਪ ਦੇ ਵਿੱਚੋਂ ਹੀ ਸ਼ੂਗਰ ਘਟਾ ਕੇ ਭੇਜੋਗੇ?
ਨੈਚੁਰਲੀ ਹੈ। ਹੁਣ ਦੇਖੋ, ਸ਼ੂਗਰ ਨੇ ਦੋ ਤਰੀਕੇ ਨਾਲ ਘਟਣਾ। ਸਭ ਤੋਂ ਪਹਿਲਾ ਹੈਗਾ ਕਾਉਂਸਲਿੰਗ ਦਾ ਹਿੱਸਾ। ਅਗਰ ਅਸੀਂ ਸ਼ੂਗਰ ਦੇ ਪੇਸ਼ੈਂਟ ਨੂੰ ਸ਼ੂਗਰ ਦੇ ਬਾਰੇ ਅਵੇਅਰ ਕਰ ਦਈਏ ਤਾਂ ਪੰਜਾਹ ਪਰਸੈਂਟ ਰੋਗ ਤਾਂ ਉਹਨੇ ਉੱਥੇ ਉਸੇ ਤਰ੍ਹਾਂ ਛੱਡ ਦੇਣਾ। ਦੂਜੀ ਗੱਲ ਆ ਗਈ ਕਿ ਉਹ ਕਿਹੜੀ ਗਲਤੀ ਕਰਕੇ ਵੱਧ ਰਹੀ ਹੈ, ਜਦੋਂ ਉਹਨੂੰ ਉਸ ਚੀਜ਼ ਦੀ ਸਮਝ ਲੱਗ ਗਈ ਤਾਂ ਸੌ ਪਰਸੈਂਟ ਰੋਗ ਚੋਂ ਬਾਹਰ।
ਕੀ ਬਾਤ ਹੈ, ਕੀ ਬਾਤ,
ਠੀਕ ਹੈ। ਤਾਂ ਮੇਨਲੀ ਚੀਜ਼ ਕੀ ਹੁੰਦੀ ਕਿ ਰੋਗ ਓਨਾ ਟਾਈਮ ਦੁਵਿਧਾਜਨਕ ਹੈ ਜਿੰਨਾ ਟਾਈਮ ਤੁਹਾਨੂੰ ਉਹਦੀ ਸਮਝ ਨਹੀਂ। ਜੇ ਜਦੋਂ ਤੁਹਾਨੂੰ ਰੋਗ ਸਮਝ ਆ ਜਾਵੇ ਤਾਂ ਰੋਗ ਛੋਟਾ ਤੁਸੀਂ ਵੱਡੇ, ਨਹੀਂ ਸਮਝ ਹੈ ਤਾਂ ਤੁਸੀਂ ਛੋਟੇ ਰੋਗ ਵੱਡਾ।
ਕੀ ਬਾਤ।
ਸੋ ਇਸੇ ਮੈਥਡ ਦੇ ਮੁਤਾਬਕ ਐਜੂਕੇਸ਼ਨ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਨੈਚੁਰਲ ਸਾਇੰਸ ਨੂੰ, ਉਸੇ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹ ਕੈਂਪ ਲਗਾਇਆ ਜਾ ਰਿਹਾ। ਹੋਪਫੁਲੀ ਤੁਸੀਂ ਸਾਰੇ ਉਹਨੂੰ ਇੰਜੋਏ ਕਰੋਗੇ, ਫਾਇਦਾ ਲਵੋਗੇ। Thank you.
ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਮੈਂ ਚਲੋ ਡਾਕਟਰ ਸਾਹਿਬ ਨੇ ਕਿਹਾ ਵੀ ਉਸ ਦਿਨ ਇਹਦੀ ਸਿਖਲਾਈ ਹੋਏਗੀ, ਪ੍ਰੋਪਰ ਸਿਖਲਾਈ ਹੋਏਗੀ, ਕਿਉਂਕਿ ਅਗਰ ਹੁਣ ਦੱਸਣ ਲੱਗੇ ਤਾਂ ਵੀਡੀਓ ਬਹੁਤ ਲੰਮੀ ਬਣ ਜਾਣੀ ਹੈ, ਪਰ ਮੈਂ ਤੁਹਾਨੂੰ ਟੇਸਟ ਜ਼ਰੂਰ ਕਰਕੇ ਦੱਸਦਾ। ਤਾਂ ਸਭ ਤੋਂ ਪਹਿਲਾਂ ਅਸੀਂ ਟੇਸਟ ਕਰਦੇ ਹਾਂ, ਦੱਸ ਸਕਦਾ ਮੈਂ ਇਹਦੇ ਵਿੱਚ ਕੀ ਕੀ ਪਿਆ ਹੋਇਆ। ਬਹੁਤ ਘੈਂਟ ਟੇਸਟ ਹੈ।
ਚਲੋ,
ਮੈਨੂੰ ਲੱਗਦਾ ਕਿ ਜਿਹੜੇ ਅਸੀਂ ਠੰਡੇ ਠੁੰਡੇ ਪੀਂਦੇ ਆ ਨਾ, ਆਉਣ ਵਾਲੇ ਕਾਲੇ ਪੀਲੇ ਹਰੇ ਉਹ ਡਰ ਡੁਰਜੇ ਵਾਲੇ, ਮੈਨੂੰ ਲੱਗਦਾ ਸਾਰੇ ਡਰ ਕੱਢ ਦੂਗਾ ਜੀ।
ਡੈਫੀਨੇਟਲੀ ਇਸ ਵਾਰੀ
ਮੈਂ ਕਹਿੰਦਾ ਜੀ ਉਹ ਉਹ ਡਰ ਕੇ ਆ ਕੇ ਜੀਤ ਜੂਤ ਨਹੀਂ ਹੈਗੀ, ਇਹਦੇ ਅੱਗੇ ਜਿੱਤ।
ਇਹ ਬਿਲਕੁਲ ਸਹੀ ਤੁਸੀਂ ਕਿਹਾ। ਜੇ ਸਟਾਰਟਿੰਗ ਤੇ ਤੁਸੀਂ ਕਿਹਾ ਨਾ ਕਿ ਇਹ ਜਿਹੜਾ ਜਿਹੜੀ ਤੁਸੀਂ ਸ਼ਾਇਰੀ ਬੋਲੀ ਹੈ, ਇੱਕ ਲਾਈਨ ਬੋਲਿਓ ਜੀ ਪਲੀਜ਼ ਸੰਗਤ ਦੇ ਅੱਗੇ।
ਉਹ ਉਹ ਇਹ ਹੈਗੀ ਜੀ ਵੀ ਲਾਲ ਪਾਣੀ ਜੀਵਨ ਦਾ ਹਾਣੀ।
ਹਾਂ, ਲਾਲ ਪਾਣੀ ਜੀਵਨ ਦਾ ਹਾਣੀ, ਚੱਲੂਗੀ ਤੰਦਰੁਸਤੀ ਦੀ ਮਧਾਣੀ, ਔਰ ਸਾਰੀਆਂ ਸਾਰੀ ਗੰਦਗੀ ਜਾਣੀ ਹੈ ਛਾਣੀ, ਔਰ ਲੰਬੀ ਉਮਰ ਦੀ ਜਿਹੜੀ ਇਹ ਲੰਮੀ ਜਿਹੜੀ ਇਹ ਤੰਦਰੁਸਤੀ ਦੀ ਕਹਾਣੀ, ਇਹ ਇਹ ਵਾਕਈ ਉਸ ਚੀਜ਼ ਨੂੰ ਐਗਜ਼ਿਸਟ ਕਰਦਾ, ਉਸ ਤੱਕ ਪਹੁੰਚ ਕਰਦਾ, ਰੀਚ ਕਰਦਾ।
ਬਾਕੀ ਇਹ ਜਿਹੜੀ ਗਰਮੀ ਹੈ, ਇਸ ਵਾਰੀ ਪੂਰਾ ਪੰਜਾਬ, ਪੂਰਾ ਭਾਰਤ ਇਸ ਲਾਲ ਪਾਣੀ ਨੂੰ ਘਰ ਦੇ ਵਿੱਚ ਇੰਜੋਏ ਕਰੇਗਾ। ਨਾ ਸਿੰਥੈਟਿਕ, ਨਾ ਕਲਰ ਓਰੀਐਂਟਡ ਚੀਜ਼ਾਂ ਤੇ ਨਾ ਹੀ ਸਿੰਥੈਟਿਕ ਮਿੱਠੇ ਵਾਲੀਆਂ ਚੀਜ਼ਾਂ, ਨਾ ਹੀ ਕਾਰਬੋਨੇਟ ਵਾਟਰ ਵਾਲੀਆਂ ਚੀਜ਼ਾਂ ਅਸੀਂ ਘਰ 'ਚ ਨਹੀਂ। ਅਸੀਂ ਨੈਚੁਰਲ ਸਾਇੰਸ ਦੇ ਪੁੱਤਰ ਹਾਂ, ਨੈਚੁਰਲ ਸਾਇੰਸ ਦੇ ਮੁਲਕ 'ਚ ਪੈਦਾ ਹੋਏ ਹਾਂ ਔਰ ਬ੍ਰਹਿਮੰਡ ਨਾਲ ਜੁੜੇ ਹੋਏ ਹਾਂ। ਸੋ
ਡਾਕਟਰ ਸਾਹਿਬ, ਖੁਸ਼ਬੂ ਵਾਲਾ ਕੀ ਪਾਇਆ ਹੈ? ਤਾਂ ਮੂੰਹ ਚੋਂ ਖੁਸ਼ਬੂ ਆਉਣ ਲੱਗ ਗਈ, ਮੈਨੂੰ ਆਪਣੇ ਆਪ ਨੂੰ ਫੀਲ ਹੋ ਰਿਹਾ।
ਬਸ ਇਹ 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 ਤਾਂ ਜਸਟ ਤੁਸੀਂ ਇੱਕ ਸਿਪ ਲਈ ਹੈ।
ਜੀ ਜੀ।
ਇਹਦੇ ਰਿਵਿਊ ਆਪ ਜਦੋਂ ਸੰਗਤ ਉੱਥੇ ਕੈਂਪ 'ਚ ਇਹਦਾ ਮੈਥਡ ਸਮਝ ਕੇ ਜਾਏਗੀ, ਘਰੇ ਬਣਾਏਗੀ, ਈਵਨ ਉੱਥੇ ਵੀ ਅਸੀਂ ਲੰਗਰ 'ਚ ਦਵਾਂਗੇ, ਠੀਕ ਹੈ। ਉਸ ਤੋਂ ਬਾਅਦ ਰਿਵਿਊ ਇਹਦੇ ਆਪਣੀ ਤੁਹਾਡੀ ਵੀਡੀਓ ਅੱਗੇ ਤੁਹਾਨੂੰ ਮਿਲਣਗੇ ਕਿ ਕਿੰਨੇ ਕੀ ਕੀ ਇੰਜੋਏ ਕੀਤਾ ਤੇ ਕੀ ਕੀ ਫੀਲ ਕੀਤਾ।
ਜੀ
ਬਹੁਤ ਜ਼ਬਰਦਸਤ ਚੀਜ਼ ਹੈ, ਅਲੋਪ ਪਈ ਸੀ, ਇੰਟਰੋਡਿਊਸ ਕਰਵਾ ਰਹੇ ਹੈਗੇ ਆ। ਭੁੱਲ ਜਾਂਗੇ ਆਪਾਂ ਆਰਟੀਫਿਸ਼ੀਅਲ ਚੀਜ਼ਾਂ ਨੂੰ, ਨੈਚੁਰਲ ਚੀਜ਼ ਵੱਲ ਆਪਾਂ ਵਾਪਸੀ ਕਰਾਂਗੇ ਸਾਰੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਵਰਿੰਦਰ ਸਿੰਘ ਭੁੱਲਰ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਨ੍ਹਾਂ ਦੇ ਗੋਲਡਨ ਮਿਲਕ ਨੇ ਜਿਹੜਾ ਅਸੀਂ ਕਹਿ ਲਈਏ ਕਿ ਲਗਭਗ ਲਗਭਗ ਬਹੁਤ ਘਰਾਂ ਨੂੰ ਫਾਇਦਾ ਦਿੱਤਾ ਹੈ, ਔਰ ਹੁਣ ਜਿਹੜਾ ਰੈੱਡ ਵਾਟਰ ਲੈ ਕੇ ਆਏ ਨੇ, ਤੇ ਇਹ ਰੈੱਡ ਵਾਟਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਨਤੀਜੇ, ਕਿਹੋ ਜਿਹੇ ਰਿਜ਼ਲਟ ਹੈਗੇ ਹੈ, ਕਿਉਂਕਿ ਡਾਕਟਰ ਸਾਹਿਬ ਆਲਰੇਡੀ ਇਹਨਾਂ ਦਾ ਪ੍ਰੋਜੈਕਟ ਜਿਹੜਾ ਹੁੰਦਾ ਹੈ, ਪਾਇਲਟ ਪ੍ਰੋਜੈਕਟ ਆਲਰੇਡੀ ਕਰਕੇ ਨਤੀਜੇ ਲੈ ਚੁੱਕੇ ਹੁੰਦੇ ਨੇ, ਉਸ ਤੋਂ ਬਾਅਦ ਹੀ ਲੋਕਾਂ ਲਈ ਜਿਹੜਾ ਇੰਟਰੋਡਿਊਸ ਆਪਣਾ ਫਾਰਮੂਲਾ ਨੁਸਖਾ ਕਰਦੇ ਨੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸ਼ਨੀਵਾਰ ਨੂੰ ਤਰਨਤਾਰਨ ਦੇ ਗੁਰਦੁਆਰਾ ਗੁਰੂ ਕਾ ਖੂਹ ਦੇ ਵਿੱਚ ਤੁਸੀਂ ਜਿਹੜਾ ਕੈਂਪ ਹੈਗਾ ਉਸ ਨੂੰ ਜ਼ਰੂਰ ਪਹੁੰਚੋਗੇ, ਜ਼ਰੂਰ ਉਸ ਨੂੰ ਇੰਜੋਏ ਕਰੋਗੇ ਤੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਹੈਗੀ ਆ ਖਾਸ ਕਰਕੇ ਗਰਮੀਆਂ ਦੇ ਵਿੱਚ, ਇਸ ਗਰਮੀਆਂ ਦੇ ਵਿੱਚ ਜ਼ਰੂਰ ਚੇਂਜ ਕਰੋਗੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।